ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵਧਾਤੇ ਤੋਂ ਕਰਾਂਗੇ ਜੀ ਕਵਰ। ਜਾਨਵਰ ਦਿਖਾਵਾਂ ਦੋ ਤੁਹਾਨੂੰ, ਇੱਕ ਪਲੂਣ ਝੋਟੀ ਤੇ ਇੱਕ ਮੱਝ। ਕਿਹੜਾ ਸੂਆ ਸੂ ਰਹੀ ਉਹ ਬਾਈ ਜੀ ਤੋਂ ਪੁੱਛਾਂਗੇ, ਗੱਲਬਾਤ ਸਾਰੀ ਕਰਾ ਦਿਆਂਗੇ। ਪਹਿਲਾਂ ਤੁਸੀਂ ਫੁੱਲ ਜਾਣਕਾਰੀ ਲੈ ਕੇ ਸੌਦਾ ਫਿਰ ਕਰਨਾ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂ ਬਾਈ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
6299 ਜੀ 67455।
ਦੁਬਾਰਾ ਫੇਰ ਬੋਲੋ।
6299 67455।
67457। ਪਿੰਡ ਆਪਣਾ ਜੀ?
55।
55। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਆਪਣਾ ਜੀ?
ਵਧਾਤੇ ਜੀ।
ਪਿੰਡ ਵਧਾਤੇ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਆ ਗਈ ਤਪਾ।
ਹਾਂਜੀ। ਤਪਾ ਜੀ।
ਇੱਕ ਪਾਸੇ ਆਪਣੇ ਟੱਲੇ ਵਾਲੇ ਦਾ ਪੁਲ ਆ ਗਿਆ ਤੇ ਇੱਕ ਪਾਸੇ ਭਦੌੜ ਆ ਗਿਆ।
ਭਦੌੜ ਆ ਗਿਆ, ਚੁੰਗਾ ਆ ਗਿਆ, ਸਹਿਣਾ ਆ ਗਿਆ ਜੀ।
ਹਾਂ, ਤੇ ਜ਼ਿਲ੍ਹਾ ਸਹਿਣਾ ਆ ਗਿਆ, ਜ਼ਿਲ੍ਹਾ ਆਪਾਂ ਨੂੰ ਆ ਗਿਆ ਬਰਨਾਲਾ। ਤੇ ਫਿਰ ਹੁਣ ਹੋ ਗਏ ਪਸ਼ੂ ਤਿਆਰ ਦੋ ਹੋਰ?
ਹਾਂਜੀ ਹਾਂ।
ਬਾਈ ਕੋਲੇ ਪਸ਼ੂ ਕਾਫੀ ਹੈ ਜੀ, ਤੇ ਵਿੱਚੋਂ ਜਿੰਨੇ ਕੁ ਤਿਆਰ ਹੁੰਦੇ ਆ ਜ਼ਰੂਰ ਪਾਈ ਜਾਂਦੇ ਰਹਿੰਦੇ, ਆਪਣੇ ਚੈਨਲ ਤੇ ਪੈਂਦੇ ਆਂਗਾ। ਤੇ ਅੱਜ ਦੋ ਆ, ਤੇ ਇੱਕ ਜਿਹੜੀ ਪਹਿਲੇ ਨੰਬਰ ਤੇ ਆਪਾਂ ਪਲੂਣ ਝੋਟੀ ਦੇਖੇ ਨੇ ਬਾਈ ਜੀ, ਕਿੰਨੇ ਦਿਨ ਰਹਿੰਦੇ ਆ ਇਹਦੇ?
ਇਹਦਾ ਵੀ ਹਫਤਾ ਰਹਿੰਦਾ ਜੀ।
ਹਫਤਾ ਬਾਕੀ ਆ। ਤੇ ਮੂੰਹੋਂ ਕਿਵੇਂ ਹੋਊਗੀ?
ਮੂੰਹੋਂ ਦੇਖੀ ਜੀ, ਉਹ ਚੌਗੀ ਹੋਈ।
ਚੌਗੀ ਹੋਊਗੀ। ਤੇ ਖੋਲੋ ਜਿਹਦਾ ਤੋਰਾ ਕਰਾਇਆ ਕੇ ਚੈੱਕ। ਪਿਓਰ ਜੈਡ ਬਲੈਕ ਹੈ, ਚੰਗੇ ਕੱਦ ਕਾਠ ਚ ਆ, ਤੇ ਟੀਕਾ ਟੂਕਾ ਚੰਗਾ ਲੱਗਿਆ ਬਾਈ ਇਹਦੇ?
ਹਾਂਜੀ ਹਾਂ, ਉਹ ਸਟਾਕ ਪਏ ਆਪਣੇ ਕੋਲੇ।
ਓਕੇ, ਚੰਗੇ ਟੀਕਾ ਵਰਤਦੇ ਆ ਬਾਈ। ਤੇ ਪਸ਼ੂ ਕਾਫੀ ਆ, ਪਲੂਣ ਝੋਟੀ ਆ। ਪਹਿਲੀ ਵਾਰ ਤੁਸੀਂ ਕਿੰਨੀ ਕੁ ਉਮੀਦ ਲਾ ਸਕਦੇ ਆ ਬਾਈ ਇਹ ਤੋਂ?
ਇਹ ਦੁੱਧ ਦੀ ਬਾਈ 10 ਤੋਂ 11 ਤੱਕ ਲਾ ਸਕਦੇ ਆ, ਬਾਹਰ ਨਹੀਂ ਆਪਾਂ ਉਹ ਕਰਦੇ।
ਠੀਕ, ਜਾਇਜ਼ ਗੱਲਾਂ ਹਨਾ।
ਹਾਂਜੀ।
10 11 12 ਤੱਕ ਵੀ ਇਹਨੇ ਦੁੱਧ ਦੇ ਜਾਣਾ ਜੀ। ਠੀਕ ਹੈ ਜੀ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਹੈ ਜੀ।
ਝੋਟੀ ਜ਼ਿਆਦਾ ਕੁਆਲਿਟੀ ਹੈ।
ਆਹ ਦੇਖੋ, ਪਿੱਠ ਪੁੜੇ ਦੀ ਇੱਕ ਨੰਬਰ ਤੇ, ਭਾਰ ਪਿੱਛੇ ਦੀ ਓਕੇ ਆ ਵੀਰੇ ਇਹ ਜਮਾ?
ਹਾਂਜੀ।
ਮੋੜ ਲਿਓ ਵੀਰੇ, ਬਸ ਲਿਆਓ ਜੀ। ਸਾਫ ਸੁਥਰੀ ਆਪਾਂ ਨੂੰ ਕਹਿ ਸਕਦੇ ਹਾਂ, ਚੰਗੇ ਕੱਦ ਕਾਠ ਦੇ ਵਿੱਚ ਆ ਗਈ। ਮੂੰਹੋਂ ਚਾਰ ਦੰਦ, ਦੁੱਧ ਤੁਹਾਨੂੰ ਵੀ ਪਤਾ ਵੀ ਬਾਈ ਨੇ ਜਮਾ ਹੀ ਜ਼ੀਰੋ ਵਾਲਾ ਦੱਸਿਆ ਤੇ ਦੁੱਧ ਵੱਧ ਦੇਣੇ ਦੇਣਾ ਇਹਨੇ।
ਕੁਆਲਿਟੀ ਵਾਲੀ ਆ ਝੋਟੀ, ਜ਼ਿਆਦਾ।
ਕੁਆਲਿਟੀ ਵਾਲੀ ਆ। ਬਾਕੀ ਦੀ ਗੱਲ ਯਾਰ, ਪਲੂਣ ਆ ਗਈ, ਪਲੂਣ ਦਾ ਕੁਛ ਨਹੀਂ ਆਪਾਂ ਕਹਿ ਸਕਦੇ ਦੁੱਧ ਦਾ ਹਨਾ।
ਹਾਂ, ਫੇਸਬੁੱਕ ਦੀ ਤਾਂ
ਤੇ ਵੈਸੇ ਹਾਂ ਕੁਆਲਿਟੀ ਵਾਲੀ ਆ, ਜਮਾ ਜੈਡ ਬਲੈਕ।
ਜੈਡ ਬਲੈਕ ਪੂਰੀ।
ਮੈਂ ਕਿਹਾ ਕਮਾਲ ਆ। ਥੱਲਿਓਂ ਤਾਂ ਪਾਸੇ ਆਸਿਓਂ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਥਣ ਵੀ ਇਹਦੇ ਦਿਖਾਉਣੇ ਆ। ਤੇ ਕਿੰਨੇ ਦਿਨ ਬਾਕੀ ਦੱਸਿਆ ਵੀਰ?
ਇਹਦਾ ਹਫਤਾ ਰਹਿੰਦਾ ਜੀ।
ਹਫਤੇ ਦੇ ਅੰਦਰ ਤਾਂ ਬਹੁਤ ਵਧੀਆ ਤਿਆਰ ਹੋ ਜੂ, ਤੇ ਸੀਲ ਸਾਊ ਬਹੁਤ ਆ ਹਨਾ।
ਬਹੁਤ ਤਿਆਰ ਹੋ ਜਾਣੀ ਜੀ ਹੌਲੀ ਹੌਲੀ। ਹਾਂਜੀ
ਤੇ ਮੁੱਲ ਬਾਈ ਫਿਰ ਇਹਦਾ ਕਿੰਨਾ? ਆਹ ਦੇਖੋ ਜੀ।
ਹਾਂਜੀ।
ਜਮਾ ਯਾਰ ਸੀਲ ਬਹੁਤ ਆ ਹਨਾ ਇਹ ਤਾਂ। ਕੀ ਜਾਇਜ਼ ਹੋਊ ਜਮਾ।
ਮੁੱਲ ਬਾਈ ਫੋਨ ਤੇ ਕਰਾਂਗੇ। ਹਾਂ ਨਾ।
ਤੇ ਅੱਗੇ ਬਾਈ ਵੱਡੇ ਕੱਦ ਕਾਠ ਵਾਲੀ, ਸਿੰਗ ਵੀ ਖੁੱਲਾ ਤੇ ਕੱਦ ਕਾਠ ਵੀ ਖੁੱਲਾ ਹੀ ਆ ਫਿਰ ਹਨਾ।
ਕੱਦ ਕਾਠ ਦਾ ਬਹੁਤ ਆ ਜੀ, ਕਰ ਲੈ 5.5 ਫੁੱਟ ਆ ਬਾਈ।
ਬਹੁਤ ਵੱਡਾ ਦੇ ਬਾਈ, ਆਪਣਾ ਕਿੰਨਾ ਕੱਦ ਹੈਗਾ? ਆਹ ਦੇਖੋ ਜੀ, ਤੇ ਲੰਮਾਈ ਲਮੂਈ ਐਕਸਟਰਾ ਹੀ ਆ ਹਨਾ।
ਲੰਬਾਈ ਦਾ ਵਾਧੂ ਬਈ ਪੱਠੇ ਦਾ।
ਤੇ ਵੀਰੇ ਕਿਹੜਾ ਸੂਆ ਸੂੰਦੀ ਆ ਇਹ?
ਇਹ ਤੀਜਾ ਸੂਆ,
ਤੀਜਾ ਸੂਆ ਸੂਰੇ। ਤੇ ਦੂਜੇ ਸੂਏ ਦੁੱਧ ਕਿੰਨਾ ਕੱਢਿਆ ਹੋਇਆ?
ਦੂਜੇ ਸੂਏ 14 ਕਿਲੋ ਜੀ।
14 ਕਿਲੋ। ਖੋਲੋ ਜੀ।
14 ਜਾਂ 14 ਜਾਂ 13 ਪਾ ਕੇ ਕਹਿੰਦੇ ਨਹੀਂ ਵੱਧ।
ਤੇ ਕਿੰਨੇ ਦਿਨ ਬਾਕੀ ਆ?
ਇਹਦਾ ਹੀ ਇਹ ਰਹਿੰਦੇ ਆ ਜੀ, ਆਹ ਸਾਰਾ ਮਹੀਨਾ ਪੋਦਾ ਮਹੀਨਾ ਸਾਰਾ।
ਓਕੇ, ਇਹ ਤਾਂ ਨਾਲ ਉਹਦੇ ਦਿਖਾਤੀ।
ਇਹਦਾ ਨਾਲ ਦਿਖਾ।
ਤੇ ਇਹ ਵੀ ਜੈਡ ਬਲੈਕ ਹੀ ਆ ਗਈ ਹਨਾ।
ਇਹ ਵੀ ਹਾਂ, ਉਹਦੇ ਕੱਟੀਆਂ ਆਪਣੇ ਕੋਲ ਤਿਆਰ ਹੋਈਆਂ ਮੈਂ ਦੋ ਪਰ ਲਏ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾਈਏ ਚੈੱਕ। ਓਕੇ ਜੀ।
ਆਹ ਦੇਖੋ ਜੀ, ਬਹੁਤੇ ਚੰਗੇ ਕੱਦ ਕਾਠ ਦੇ ਵਿੱਚ ਆ ਗਈ ਹਨਾ।
ਇਹ ਤਾਂ ਖੁੱਲਣੀ ਹੈ। ਇਹ ਤਾਂ ਵੱਡੀ ਝੋਟੀ ਸਾਰਿਆਂ ਨਾਲੋਂ ਆਪਣੇ।
ਹਾਂ, ਵੱਡੇ ਜੀ ਪੂਰੀ। ਘਰ ਦੀ ਹੋਈ ਆ ਬਾਈ ਇਹ ਵੀ?
ਹਾਂ, ਘਰ ਦੀ।
ਓਕੇ ਜੀ, ਘਰ ਦੀ ਮੱਝ ਹੈ ਜੀ। ਲੈ ਚੱਲੋ ਜੀ। ਵੱਡੇ ਕੱਦ ਕਾਠ 'ਚ ਆਪਾਂ ਇਹਨੂੰ ਕਹਿ ਨਹੀਂ ਸਕਦੇ, ਹੈਗੀ ਹੋਈ ਹੈ ਜੀ। ਆਹ ਦੇਖੋ ਜੀ, ਥੋੜੀ ਜਿਹੀ ਧੁੰਦ ਧੰਦ ਦਾ ਟਾਈਮ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਤੇ ਕੱਦ ਕਾਠ ਐਕਸਟਰਾ। ਕਿੰਨਾ ਦੁੱਧ ਦਿੰਦੀ ਰਹੀ ਆ ਬਾਈ ਆਪਣੇ?
ਬਾਈ 13-14 ਕਿਲੋ ਚੋਇਆ।
ਓਕੇ, 13-14 ਕਿਲੋ ਦਾ ਦੁੱਧ ਚੋਇਆ ਹੋਇਆ।
ਹੁਣ ਵੀ ਆਪਾਂ ਇੰਨੀ ਝੋਟੀ ਕਹਿ ਕੇ ਦੇਣੀ ਆ 13-14 ਦੀ।
ਓਕੇ ਜੀ, ਮੋੜ ਲਿਓ। ਬਾਕੀ ਦੀ ਗੱਲ ਯਾਰ ਇਹਨਾਂ ਨੇ ਦਿੱਤਾ ਤੇ ਦੇਣਾ ਕਿਹਨੇ ਆ ਹਨਾ।
ਤੇ ਆਪਾਂ 15-16 ਕਹੇ ਦਈਏ, ਦੇਣਾ ਵੀ ਚਾਹੀਦਾ, ਯਾਨੀ ਕਿ ਖੁਰਾਕ ਦੇ ਹਿਸਾਬ ਨਾਲ ਚਾਹੀਦੀ ਪਊ ਵਾਲਾ।
ਹਾਂ, ਵੱਡੇ ਗੱਲ 17-18 ਵੀ ਚੱਲ ਜਾਂਦਾ ਜੀ ਕਹਿ ਦਿੰਦੇ, ਪਰ ਨਹੀਂ, ਜਿੰਨੀ ਗੱਲ ਹੈਗੀ ਓਨੀ ਦੱਸੋ ਜੀ, ਕਿਉਂਕਿ ਜ਼ਰੂਰੀ ਆ ਸੱਚ ਬੋਲਣਾ ਅੱਜ ਦੇ ਟਾਈਮ ਦੇ ਵਿੱਚ।
ਨਹੀਂ, ਆਪਾਂ ਨਹੀਂ।
ਆਹ ਦੇਖੋ ਜੀ, ਚੰਗੇ ਕੱਦ ਕਾਠ ਦੇ ਵਿੱਚ ਦੁੱਧ ਇਹਨੇ ਦੇਣੇ ਦੇਣਾ, ਕੱਚੀ ਕੱਚੀ ਦਾ ਮੁੱਲ ਉਸ ਹਿਸਾਬ ਨਾਲ ਹੋਊਗਾ। ਬਾਈ ਇਹਦਾ ਵੀ ਡਿਮਾਂਡ ਫਿਰ ਫੋਨ ਤੇ?
ਹਾਂ ਜੀ ਹਾਂ, ਦੋਨਾਂ ਦੀ।
ਓਕੇ ਜੀ, ਡਿਮਾਂਡ ਦੋਨਾਂ ਦੀ ਫੋਨ ਦੇ ਉੱਤੇ, ਤੇ ਉਦੋਂ ਦਾ ਰੇਟ ਹੋਰ ਹੋਊਗਾ।
ਅੱਜ ਦਾ ਰੇਟ ਹੋਰ ਹੋਊਗਾ, ਉਸ ਦਾ ਰੇਟ ਹੋਰ।
ਤੇ ਨੰਬਰ ਬਾਈ ਫੇਰ ਬੋਲਿਓ ਇੱਕ ਵਾਰੀ।
6299 67455।
67455, ਪਿੰਡ ਵਧਾਤੇ ਜੀ। ਮੁੱਲ ਇਹਨਾਂ ਦਾ ਜਮਾ ਜਾਇਜ਼ ਹੋਊ, ਰਲਦਾ ਮਿਲਦਾ ਹੋਊ, ਕਰ ਲਿਓ ਬਾਈ ਨਾਲ ਸੰਪਰਕ। ਤੇ ਚੰਗੇ ਤੋਂ ਚੰਗਾ ਪਸ਼ੂ ਬਾਈ ਪਾਉਂਦੇ ਰਹਿੰਦੇ ਹੈਗੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।